ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਦੋਸਤੋ ਨੂੰ ਫਰੀਦਕੋਟ ਪੈਂਦਾ। ਆ ਬਾਈ ਕੋਲੇ ਦੋ ਬੱਕਰੇ ਆ ਕਾਲੇ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਜੈਡ ਬਲੈਕ ਆ। ਤੇ ਬਾਈ ਦੇ ਜਿਹੜੇ ਦੋਸਤੋ ਸੇਲ ਆ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਵੀਡੀਓ ਪਹੁੰਚ ਸਕੇ। ਤੇ ਦੇਖ ਸਕਦੇ ਆ, ਆ ਬਾਈ ਦੇ ਕੋਲੇ ਆ ਦੋਨੇ ਬੱਕਰੇ ਕਾਲੇ ਆ ਦੋਸਤੋ, ਤੇ ਬਾਈ ਨੇ ਕਰਨੇ ਆ ਸੇਲ। ਪਿੰਡ ਔਲਖ ਹੈ ਤੇ ਜ਼ਿਲ੍ਹਾ ਦੋਸਤੋ ਫਰੀਦਕੋਟ, ਏਰੀਆ ਜਿਹੜਾ ਕੋਟਕਪੂਰੇ ਕੋਲੇ ਨਾਲ ਪੈ ਜਾਂਦਾ। ਪਿੰਡ ਔਲਖ ਪੰਜ ਮੋਗਾ ਰੋਡ ਤੋਂ 5 ਦੇ ਨਾਲ ਦੋਸਤੋ, ਨੇੜੇ ਨੇੜੇ ਪਿੰਡ ਕਿ ਜਿਉਣ ਵਾਲਾ, ਘਣੀਏ ਵਾਲਾ, ਬੱਗਿਆਣਾ, ਸਰਸੜੀ, ਇਹਨਾਂ ਪਿੰਡਾਂ ਦੇ ਵਿਚਾਲੇ ਆ ਬਿਲਕੁਲ ਇਹ ਪਿੰਡ। ਤਾਂ ਦੋਨੇ ਬੱਕਰੇ ਬਾਈ ਕੋਲੇ ਹੈਗੇ ਸੇਲ। ਤੇ ਰੇਟ ਦੋਸਤੋ ਬਾਈ ਕਹਿੰਦਾ 12,000 ਰੁਪਈਆ ਜੋੜੀ ਦਾ ਬਿਲਕੁਲ ਫਿਕਸ ਰੇਟ ਹੈ। ਤੇ ਜੇ ਕਿਸੇ ਵੀਰ ਨੂੰ ਚਾਹੀਦਾ ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਆ। ਤੇ ਬਾਈ ਜੀ ਦਾ ਜਿਹੜਾ ਮੋਬਾਈਲ ਨੰਬਰ ਆ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੇ ਤੁਸੀਂ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਉਹ ਦੋਸਤੋ ਲਾ ਕੇ ਤੇ ਬਾਈ ਨਾਲ ਗੱਲਬਾਤ ਕਰਕੇ ਜੋੜਾ ਬੱਕਰਿਆਂ ਜਿਹੜਾ ਤੁਸੀਂ ਖਰੀਦ ਸਕਦੇ ਆ। ਧੰਨਵਾਦ ਜੀ।